ਸੋਸ਼ਲ ਮੀਡੀਆ ਤੇ ਅੱਗ ਵਾਂਗ ਵਾਇਰਲ ਹੋ ਰਹੀ ਇਸ ਵੀਡੀਓ ਨੂੰ ਦੇਖੋ, ਜੋ ਇੱਕ ਔਰਤ ਵੱਲੋਂ ਸਾਂਝੀ ਕੀਤੀ ਦੱਸੀ ਜਾ ਰਹੀ ਹੈ। ਇਹ ਵੀਡੀਓ ਸਬੂਤ ਹੈ ਦੇਸ਼ ਅੰਦਰ ਔਰਤਾਂ ਨਾਲ ਹੋ ਰਹੀਆਂ ਵਧੀਕੀਆਂ 'ਚ ਕਿਸ ਤਰ੍ਹਾਂ ਇਜ਼ਾਫਾ ਹੋ ਰਿਹਾ ਹੈ। ਚਾਹੇ ਨਿਰਭਇਆ ਕੇਸ ਹੋਵੇ ਜਾਂ ਫਿਰ ਆਰਜੀ ਕਰ ਹਸਪਤਾਲ ਦਾ ਸ਼ਰਮਨਾਕ ਤੇ ਮੰਦਭਾਗਾ ਮਾਮਲਾ, ਕੁਝ ਵੀ ਨਹੀਂ ਬਦਲਿਆ। ਖੈਰ, ਚਲਦੀ ਕਾਰ 'ਚ ਤਾਕੀਆਂ ਖੋਲ ਬਾਹਰ ਲਮਕ ਖੌਰੂ ਪਾਉਂਦੇ ਇਹਨਾਂ ਲਾਹਨਤੀ ਰਈਸਜ਼ਾਦਿਆਂ ਨੂੰ ਦੇਖੋ। ਦੇਖੋ ਕਿਵੇਂ ਸ਼ਰਮਾ ਲਾ ਇਹ ਵਿੱਚ ਸੜਕ 'ਚ ਆਪਣੀ ਔਕਾਤ ਵਿਖਾ ਆਪਣਾ ਮਾੜਾ ਪਿਛੋਕੜ ਬਿਆਨ ਕਰ ਰਹੇ ਨੇ। ਮਾਮਲਾ ਉੱਤਰਾਖੰਡ ਦੇ ਹਲਦਵਾਨੀ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਇਹ ਬੇਸ਼ਰਮ ਅਮੀਰ ਬਾਪ ਦੇ ਵਿਗੜੇ ਰਈਸਜ਼ਾਦੇ ਆਪਣੀ ਔਕਾਤ ਤੇ ਉੱਤਰ ਇੱਕ ਔਰਤ ਨੂੰ ਪਰੇਸ਼ਾਨ ਕਰ ਰਹੇ ਸਨ ਕਿ ਉਸ ਔਰਤ ਨੇ ਸਾਰੀ ਵੀਡੀਓ ਬਣਾ ਲਈ, ਜਿਸ ਤੋਂ ਬਾਅਦ ਉਹ ਔਰਤ ਬੜੀ ਹੀ ਮੁਸ਼ਕਲ ਨਾਲ ਉੱਥੋਂ ਬਚ ਕੇ ਨਿਕਲੀ। ਸੋਸ਼ਲ ਮੀਡੀਆ ਤੇ ਵਾਇਰਲ ਇਸ ਵੀਡੀਓ ਦੇ ਮੁਤਾਬਕ S M Z News ਇਸ ਖਬਰ ਦੀ ਪੁਸ਼ਟੀ ਨਹੀਂ ਕਰਦਾ।